ਆਪਾਂ ਹਿੰਦ ਪਾਕ ਬਾਰਡਰ ਦੇ ਕੰਢੇ ਦੇ ਉੱਤੇ ਰਾਵੀ ਦਰਿਆ ਦੇ ਨਾਲ ਲੱਗਦੇ ਇਲਾਕੇ 'ਚ, ਬੱਲੜਵਾਲ ਏਰੀਏ ਦੇ ਵਿੱਚ ਇਸ ਇਲਾਕੇ ਦਾ, ਪਿੰਡਾਂ ਦਾ ਵਿਕਾਸ ਜਿਹੜਾ ਉਹ ਸ਼ੁਰੂ ਕੀਤਾ। ਅਸੀਂ ਕਰੀਬ ਅੱਜ ਕਰੋੜ ਰੁਪਈਏ ਦੇ ਕੰਮ ਜਿਹੜੇ ਅੱਠ ਪਿੰਡਾਂ ਦੇ ਵਿੱਚ ਸ਼ੁਰੂ ਕੀਤੇ। ਅੱਠ ਨੌ ਪਿੰਡਾਂ ਦੇ ਅਗਲੇ ਵੀਕ ਦੇ ਵਿੱਚ ਸ਼ੁਰੂ ਹੋਣਗੇ। ਆਪਾਂ ਹਿੰਦ ਪਾਕ ਬਾਰਡਰ ਦੇ ਕੰਢੇ ਦੇ ਉੱਤੇ ਰਾਵੀ ਦਰਿਆ ਦੇ ਨਾਲ ਲੱਗਦੇ ਇਲਾਕੇ 'ਚ, ਬੱਲੜਵਾਲ ਏਰੀਏ ਦੇ ਵਿੱਚ ਇਸ ਇਲਾਕੇ ਦਾ, ਪਿੰਡਾਂ ਦਾ ਵਿਕਾਸ ਜਿਹੜਾ ਉਹ ਸ਼ੁਰੂ ਕੀਤਾ। ਅਸੀਂ ਕਰੀਬ ਅੱਜ ਕਰੋੜ ਰੁਪਈਏ ਦੇ ਕੰਮ ਜਿਹੜੇ ਅੱਠ ਪਿੰਡਾਂ ਦੇ ਵਿੱਚ ਸ਼ੁਰੂ ਕੀਤੇ। ਅੱਠ ਨੌ ਪਿੰਡਾਂ ਦੇ ਅਗਲੇ ਵੀਕ ਦੇ ਵਿੱਚ ਸ਼ੁਰੂ ਹੋਣਗੇ। ਅਗਲੇ ਵੀਕ 'ਚ ਹੀ ਇੱਕ ਬਹੁਤ ਵੱਡਾ ਸਟੇਡੀਅਮ ਬਣਾ ਰਹੇ, ਉਹ ਵੀ ਸ਼ੁਰੂ ਹੋਊਗਾ। ਪਰ ਬਹੁਤ ਕੰਮ ਹੁਣ ਅਸੀਂ ਇਸ ਏਰੀਏ ਦੇ ਵਿੱਚ, ਪਹਿਲਾਂ ਦੂਜੇ ਏਰੀਆ ਸੀਗੇ, ਹੁਣ ਇਸ ਏਰੀਏ ਦੇ ਵਿੱਚ ਲੱਗੇ, ਕਿਉਂਕਿ ਇਸ ਏਰੀਏ ਦੇ ਵਿੱਚ ਅੱਜ ਤੱਕ ਜਿਹੜਾ ਕੋਈ ਵਿਕਾਸ ਨਹੀਂ ਹੋਇਆ। ਇਹ ਏਰੀਆ ਜਿਹੜਾ ਸਾਡੇ ਰਾਜ ਸਿੱਖ ਜਿਹੜੀ ਬਰਾਦਰੀ ਆ, ਉਹਨਾਂ ਦਾ, ਬੜੇ ਮਿਹਨਤੀ ਲੋਕਾਂ ਦਾ ਏਰੀਆ। ਇਹ ਵਿਚਾਰੇ ਹਰ ਵਾਰੀ ਉਡੀਕਦੇ ਰਹਿੰਦੇ ਆ ਕਿ ਲੀਡਰ ਆਉਣ, ਸਾਡਾ ਵਿਕਾਸ ਕਰਨ, ਪਰ ਇਹ ਕਿਸੇ ਨੇ ਨਹੀਂ ਕੀਤਾ। ਸੋ ਅੱਜ ਮੈਂ ਐਸਡੀਐਮ ਸਾਹਿਬ, ਬੀਡੀਓ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ ਨਾਲ ਲੈ ਕੇ ਆਇਆ ਔਰ ਆਪਣੇ ਕੰਮ ਜਿਹੜੇ ਅੱਜ ਤੋਂ ਸ਼ੁਰੂ ਕਰਾਤੇ ਆ। ਸੋ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣ ਆਇਆ ਕਿ ਜਿੰਨੇ ਵੀ ਕੰਮ, ਮੈਨੂੰ ਲੱਗਦਾ ਕਿ ਬਾਬਾ ਗਮਚੁੱਕ ਜੀ ਕਿਰਪਾ ਕਰਨਗੇ, ਜਲਦੀ, ਮੇਰਾ ਖਿਆਲ ਹੈ ਇਸੇ ਮਹੀਨੇ 'ਚ ਜਾਂ ਅਕਤੂਬਰ ਦੇ ਫਸਟ ਵੀਕ 'ਚ ਆਪਾਂ ਜਿਹੜਾ ਮੇਨ ਧੁੱਸੀ ਬੰਨ੍ਹ ਦਾ ਕੰਮ ਹੈ 78 ਕਰੋੜ ਵਾਲਾ, ਉਹ ਵੀ ਆਪਣਾ ਸ਼ੁਰੂ ਹੋ ਜਾਊਗਾ। ਬਸ ਜਦੋਂ ਉਹ ਧੁੱਸੀ ਬੰਨ੍ਹ ਬਣਨਾ ਸ਼ੁਰੂ ਹੋ ਗਿਆ, ਜਦੋਂ ਉਹ ਬਣ ਗਿਆ, ਇਹ ਇਲਾਕਾ ਜਿਹੜਾ ਸਵਰਗ ਬਣ ਜਾਊਗਾ। ਪਿੰਡਾਂ ਦੇ ਵਿੱਚੋਂ ਆਪਾਂ ਸਭ ਗੰਦ ਕੱਢ ਦੇਣਾ, ਜੋ ਵੀ ਛੱਪੜਾਂ ਦਾ, ਨਾਲੀਆਂ ਦਾ, ਗਲੀਆਂ ਦਾ, ਉਹ ਸਾਰਾ ਗੰਦ ਆਪਾਂ ਜਿਹੜਾ ਦੂਰ ਕਰ ਦੇਣਾ। ਸੋ ਮੈਨੂੰ ਯਕੀਨ ਹੈ ਕਿ ਅਸੀਂ ਇਹ ਜਲਦੀ ਅਗਲੇ ਸਾਲ ਦੇ ਸ਼ੁਰੂ ਦੇ ਵਿੱਚ ਇਹ ਸਾਰਾ ਏਰੀਆ A1 ਬਣਾ ਦਾਂਗੇ, ਵਧੀਆ ਬਣਾ।
ਪਿਛਲੀਆਂ ਸਰਕਾਰਾਂ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਇੱਧਰ ਦੇ ਏਰੀਆ ਨੂੰ?
ਔਰ ਤੁਸੀਂ ਦੇਖੋ, ਆਪ ਤੁਸੀਂ ਮੀਡੀਆ ਵਾਲੇ ਜੇ, ਤੁਸੀਂ ਵੀ ਸਾਡੇ ਭਰਾ ਜੇ, ਤੁਸੀਂ ਮੇਰੇ ਨਾਲ ਹੀ ਫਿਰ ਰਹੇ ਹੋ ਇਸ ਇਲਾਕੇ ਦੇ ਵਿੱਚ। ਜੇ ਪਿਛਲੀਆਂ ਸਰਕਾਰਾਂ ਦਾ ਕੋਈ ਕੰਮ ਹੋਇਆ ਤੁਹਾਨੂੰ ਦਿਸਦਾ ਤਾਂ ਤੁਸੀਂ ਆਪ ਹੀ ਦੱਸੋ। ਮੈਂ ਤਾਂ ਬੜਾ ਹੈਰਾਨ ਆ ਕਿ ਲੋਕ ਵਿਚਾਰੇ 50 ਸਾਲ ਤੋਂ, 60 ਸਾਲ ਤੋਂ ਇੱਥੇ ਦੋ ਪਰਿਵਾਰਾਂ ਨੂੰ ਵੋਟਾਂ ਪਾਉਂਦੇ ਆਏ ਆ, ਕੰਮ ਇੱਥੇ ਕਿਤੇ ਦਿਸਦਾ ਨਹੀਂ। ਗੱਲਾਂ ਇੰਨਾ ਜਿੰਨੀਆਂ ਮਰਜ਼ੀ ਸੁਣ ਲਓ ਉਹਨਾਂ ਕੋਲ। ਸਰ, ਗੱਲਾਂ ਨਾਲ ਕੀ ਹੁੰਦਾ? ਕੰਮ ਹੋਣਾ ਚਾਹੀਦਾ, ਲੋਕਾਂ ਨੂੰ ਕੰਮ ਚਾਹੀਦਾ। ਸਰ, ਗੱਲਾਂ ਨੇ, ਲੀਡਰਾਂ ਨੇ ਗੱਲਾਂ ਦੇ ਨਾਲ ਪੰਜਾਬ ਦੇ ਲੋਕਾਂ ਨੂੰ, ਅਜਨਾਲੇ ਦੇ ਲੋਕਾਂ ਨੂੰ ਪਰਚਾ ਛੱਡਿਆ, ਕੰਮ ਨਹੀਂ ਕੀਤਾ। ਸੋ ਪਹਿਲਿਆਂ ਦੀ ਕਾਰਗੁਜ਼ਾਰੀ ਜਿਹੜੀ ਆ ਉਹ ਬਹੁਤ ਘਟੀਆ ਸੀਗੀ ਇੱਥੇ। ਹੁਣ ਅਸੀਂ, ਕਿਉਂਕਿ ਅਸੀਂ ਜਿਹੜਾ ਇਹਨਾਂ ਨਾਲ ਵਾਅਦਾ ਕੀਤਾ, ਅਸੀਂ ਜਦੋਂ 5 ਸਾਲ ਪੂਰੇ ਹੋਣਗੇ, ਜਦੋਂ 27 ਚ ਦੁਬਾਰਾ ਆਵਾਂਗੇ, ਤੇ ਸਰ ਆਪਣਾ ਰਿਪੋਰਟ ਕਾਰਡ ਲੈ ਕੇ ਆਵਾਂਗੇ। ਕੋਈ ਵੀ 188 ਪਿੰਡ ਆ ਨਾਲੇ ਹਲਕੇ ਦੇ, ਕੋਈ ਵੀ ਪਿੰਡ ਇਹ ਨਹੀਂ ਮੈਨੂੰ ਕਹੂਗਾ ਕਿ ਜੀ ਤੁਸੀਂ ਸਾਡੇ ਪਿੰਡ ਦਾ ਕੀਤਾ ਨਹੀਂ ਕੋਈ। ਹਰ ਪਿੰਡ ਦਾ ਜਿਹੜੀ ਕਾਇਆ ਕਲਪ ਕਰ ਦੇਣੀ, ਹਰ ਪਿੰਡ ਦੇ ਵਿੱਚ ਜੋ ਵੀ ਉਸ ਪਿੰਡ ਦਾ ਕੰਮ ਹੋਣਾ ਉਹ ਕਰ।
ਕੰਗਨਾ ਰਣੌਤ ਦੀ ਬਿਆਨਬਾਜ਼ੀ ਨੂੰ ਕਿਵੇਂ ਦੇਖਦੇ ਹੋ? ਹਾਲ ਜੀ ਨਾਲ ਸੰਤ ਭਿੰਡਰਾਂਵਾਲੇ ਨੂੰ ਅੱਤਵਾਦੀ ਕਿਹਾ।
ਉਹਨੇ ਛੱਡੋ ਕੰਗਣਾ, ਜਦ ਉਹ ਤਾਂ ਬੀਜੇਪੀ ਨੇ ਜਾਣਬੁੱਝ ਕੇ ਮਤਲਬ ਕੰਗਣਾ ਦੀ ਡਿਊਟੀ ਲਾਈ ਹੈ। ਉਹਦਾ ਉਹ ਵੀ ਮੈਨੂੰ ਲੱਗਦਾ ਥੋੜਾ ਉਹਦਾ ਵੀ ਦਿਮਾਗ ਕੰਗਣਾ ਦਾ ਵੀ ਮਤਲਬ ਬਹੁਤਾ ਠੀਕ ਨਹੀਂ, ਜਿੱਦਾਂ ਦੀਆਂ ਸਟੇਟਮੈਂਟਾਂ ਦੇ ਰਹੀ ਹੈ। ਮੈਂ ਤਾਂ ਪਹਿਲਾਂ ਵੀ ਕਿਹਾ ਕਿ ਬੀਜੇਪੀ ਨੂੰ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਔਰ ਦੇਖੋ ਤੁਸੀਂ ਵਾਦ-ਵਾਦ ਵਾਲੇ ਬਿਆਨ ਦਿੰਦੀ ਆ ਉਹ, ਜਿੱਥੇ ਵਾਦ-ਵਾਦ ਹੋਵੇ, ਜਿੱਥੇ ਭਾਈਚਾਰੇ ਦੇ ਵਿੱਚ ਫੁੱਟ ਪਵੇ, ਜਿਸ ਸਮਾਜ ਦੇ ਵਿੱਚ ਜਿਹੜਾ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਵਧੇ। ਸੋ ਮੈਂ ਉਹਦੇ ਬਿਆਨਾਂ ਦੀ ਕੰਡੈਮਨੇਸ਼ਨ ਕਰਦਾ, ਪਹਿਲਾਂ ਵੀ ਕੀਤੀ ਸੀਗੀ। ਔਰ ਮੈਂ ਬੀਜੇਪੀ ਨੂੰ ਕਹੂੰਗਾ, ਜੇਪੀ ਨੱਡਾ ਜੀ ਪ੍ਰਧਾਨ ਨੇ ਬੀਜੇਪੀ ਦੇ, ਉਹਨਾਂ ਨੂੰ ਕਹੂੰਗਾ ਕਿ ਇਹਦੇ ਉੱਤੇ ਕਾਰਵਾਈ ਕਰੋ, ਸਖਤ ਕਾਰਵਾਈ ਕਰੋ। ਇਹੋ ਜਿਹੇ ਅਨਸਰ ਪਾਰਟੀਆਂ 'ਚ ਨਹੀਂ ਰੱਖਣੇ ਚਾਹੀਦੇ ਜਿਹੜੇ ਸਾਡੇ ਸਮਾਜ ਤੇ ਦੇਸ਼ ਦੇ ਵਿੱਚ ਜਿਹੜੇ ਲੋਕਾਂ ਦੇ ਵਿੱਚ ਜਿਹੜੇ ਫੁੱਟ ਪਾਉਂਦੇ। ਹਾਂ।